ਸੰਨ 47 ਚ 18-19 ਕੁ ਸਾਲ ਦੀ ਏਜ 'ਚ ਉਹ ਇੱਧਰ ਆਏ ਸੀ ਮੇਰੇ ਦਾਦਾ ਜੀ। ਮੈਰਿਜ ਹੋਈ ਹੋਈ ਸੀ ਦਾਦਾ ਜੀ ਦੀ। ਦਾਦੀ ਜੀ ਦੇ ਗੋਦੀ ਇੱਕ ਬੇਟਾ ਸੀ 7-8 ਮਹੀਨਿਆਂ ਦਾ।
ਅੱਛਾ।
ਜਦੋਂ ਕਹਿੰਦੇ ਉੱਧਰ ਜੰਗ ਲੱਗੀ ਨਾ 47 ਚ, ਤੇ ਵੀ ਇਹ ਵੀ ਬਾਹਰ ਨਿਕਲ ਗਏ ਘਰ ਤੋਂ, ਵੀ ਸਾਡੇ ਘਰ 'ਚ ਦੋ ਲੇਡੀਜ਼ ਨੇ, ਵੀ ਉਹਨਾਂ ਨੂੰ ਕਿਤੇ ਕੋਈ ਦਿੱਕਤ ਨਾ ਆ ਜਾਏ। ਤੇ ਜਦੋਂ ਉਹ ਬਾਹਰ ਦਰਵਾਜ਼ਾ ਬੰਦ ਕਰਕੇ ਕਹਿੰਦੇ ਅਸੀਂ ਬਾਹਰ ਨਿਕਲੇ ਨਾ, ਤੇ ਵੀ ਮੁਸਲਮਾਨਾਂ ਨੂੰ ਪਤਾ ਲੱਗ ਗਿਆ ਵੀ ਘਰ ਚੋਂ ਜਾ ਚੁੱਕੇ ਨੇ। ਉਹਨਾਂ ਨੇ ਨਾ ਸਾਡੇ ਘਰ ਨੂੰ ਅੱਗ ਲਾਤੀ ਸੀ ਵੀ ਤੇਰੇ ਦਾਦੀ ਤੇ ਤੇਰੇ ਪੜਦਾਦੀ ਵੀ ਦੋਨੇ ਅੰਦਰ ਰਹਿ ਗਏ। ਤੇ ਜਦੋਂ ਉਹਨਾਂ ਨੇ ਅੱਗ ਲਾਈ ਨਾ ਘਰ ਨੂੰ, ਤੇ ਉਹਨਾਂ ਨੇ ਕੀ ਕੀਤਾ ਵੀ ਫਟਾਫਟ ਛੱਤ ਤੇ ਚੜ੍ਹ ਗਏ। ਉਹ ਛੋਟਾ ਜਿਹਾ ਬੱਚਾ ਵੀ ਗੋਦੀ 'ਚ ਲੈ ਕੇ 7-8 ਮਹੀਨੇ ਦਾ। ਜੈਂਟਸ ਤੇ ਸਾਰੇ ਬਾਹਰ ਚਲੇ ਗਏ, ਵੀ ਇਹ ਨਾ ਹੋਵੇ ਵੀ ਸਾਡੇ ਕਿਤੇ ਵੀ ਆਬਰੂ ਨੂੰ ਹੱਥ ਪਾ ਲੈਣ ਜਾਂ ਸਾਨੂੰ, ਹਨਾ। ਉਹਨਾਂ ਨੇ ਕਹਿੰਦਾ ਵੀ ਘਰ ਦੇ ਵਿੱਚ ਖੂਹ ਹੁੰਦਾ ਸੀ। ਅੱਛਾ। ਉਹਨਾਂ ਨੇ ਕੋਠੇ ਉੱਪਰੋਂ ਉਹਦੇ ਵਿੱਚ ਛਾਲ ਮਾਰ ਕੇ ਤੇ ਆਪਣੀ ਜਾਨ ਦੇਤੀ ਸੀ।